ਜਿਹੜੀ 10 ਲੱਖ ਰੁਪਏ ਬੀਮਾ ਯੋਜਨਾ ਇਹਨਾਂ ਨੇ ਚਲਾਈ ਆ ਪੰਜਾਬ ਸਰਕਾਰ ਨੇ ਮੈਂ ਤਾਂ ਸਿਰਫ ਇਹ ਪੁੱਛਣਾ ਚਾਹਣਾ ਹੈ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਕੀ ਇਹ ਤੁਹਾਡੀ ਪਾਰਟੀ ਦੀ ਸਕੀਮ ਆ ਜਾਂ ਪੰਜਾਬ ਸਰਕਾਰ ਦੀ ਸਕੀਮ ਹੈ ਕਿਉਂਕਿ ਜਿਹੜੇ ਸਟੈਂਡਿੰਗ ਐ ਐਸਓਪੀਜ਼ ਇਸ਼ੂ ਕੀਤੇ ਪੰਜਾਬ ਸਰਕਾਰ ਨੇ ਉਹ ਮੇਰੇ ਕੋਲ ਨੇ ਸਾਰੇ ਸੌਖੇ ਤਨਾ ਤੁਹਾਨੂੰ ਉਧਰ ਪੜ ਕੇ ਦਿਖਾ ਵੀ ਦਿੰਦਾ ਤੇ ਪੜ ਵੀ ਦਿੰਦਾ ਵਾ ਇਹਦੇ ਮੁਤਾਬਕ ਕੀ ਕੀਤਾ ਕਿ ਜਿਹੜੀ ਦੇ ਰਿਕਿਮਿਊਨਿਟੀ ਸਰਵਸ ਸੈਂਟਰਸ ਨੇ ਸੀਐਸਸੀ ਨੇ ਪੰਜਾਬ ਦੇ ਵਿੱਚ ਲਗਭਗ 11000 ਤੁਸੀਂ ਕਹਿ ਰਹੇ ਹੋ ਕਿ ਸਰਕਾਰੀ ਮੁਲਾਜ਼ਮ ਇਹਦੀ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਇਹਦੀ ਅਪੁਆਇੰਟਮੈਂਟ ਦਾ ਪ੍ਰੋਸੈਸ ਤੇ ਇਹਦੀ ਡਿਸਟ੍ਰੀਬਿਊਸ਼ਨ ਵਿੱਚ ਉਹਨਾਂ ਦਾ ਕੋਈ ਰੋਲ ਨਹੀਂ ਕਰਦਾ ਤੁਸੀਂ ਆਪਣੇ ਕੋਈ ਯੂਥ ਕਲੱਬ ਕੋਆਰਡੀਨੇਟਰਸ ਜਿਹੜੇ ਹੋਣਗੇ ਤੁਸੀਂ ਕਹਿੰਦੇ ਹਰ ਵਿਅਕਤੀ ਨੂੰ ਉਹਦੇ ਵਾਰਡ ਤੇ ਉਹਦੇ ਮਹੱਲੇ ਚੋਂ ਕੱਢ ਕੇ ਉਹ ਲੈ ਕੇ ਆਵੇਗਾ ਤੇ ਉਹ ਅਪੁਆਇੰਟਮੈਂਟ ਦਵਾਵੇਗਾ ਔਰ ਜਦੋਂ ਉਹਦਾ ਕਾਰਡ ਅਪਾਇੰਟਮੈਂਟ ਦਾ ਸਾਰਾ ਪ੍ਰੋਸੈਸ ਕੰਪਲੀਟ ਹੋਏ ਜਦੋਂ ਉਹਦਾ ਕਾਰਡ ਬਣ ਜਵੇਗਾ 15 ਦਿਨ ਤੋਂ ਬਾਅਦ ਉਹ ਕਾਰਡ ਵੀ ਜਿਹੜਾ ਵਾ ਉਹ ਯੂਥ ਕੋਆਰਡੀਨੇਟਰ ਜਿਹੜਾ ਵਾ ਉਹਨੂੰ ਹੈਂਡਓਵਰ ਕਰੇਗਾ ਜਾ ਕੇ ਇਹਦਾ ਮਤਲਬ ਸਿੱਧਾ-ਸਿੱਧਾ ਤੁਸੀਂ ਸਰਕਾਰੀ ਖਰਚੇ ਤੇ ਇਸ ਸਕੀਮ ਨੂੰ ਆਪਣੀ ਛਾੜੂ ਬੋਕਰ ਪਾਰਟੀ ਦੀ ਸਕੀਮ ਬਣਾਉਣ ਵੱਲ ਨੂੰ ਤੁਰੇ ਹੋਏ ਹੋ ਪੈਸਾ ਸਰਕਾਰ ਦਾ ਤੇ ਮਸ਼ਹੂਰੀ ਤੁਸੀਂ ਆਪਣੀ ਪਾਰਟੀ ਦੀ ਕਰਨਾ ਚਾਹੁੰਦੇ ਹੋ ਐਵੇਂ ਤਾਂ ਕਦੀ ਬਾਦਲਾ ਨਾ ਮੀਰ ਕੀਤਾ ਸੀਗਾ ਐਵੇਂ ਤਾਂ ਕਦੀ ਪਿਛਲੀ ਕਾਂਗਰਸ ਦੀ ਸਰਕਾਰ ਜਿਹਨੂੰ ਤੁਸੀਂ ਰੋਜ਼ ਭੰਡਦੇ ਆ ਕਿ ਮਗਰਲੇ 70 ਸਾਲ ਮੇਂ ਕੁਝ ਨਹੀਂ ਹੋਇਆ ਤਾਂ 70 ਸਾਲ ਚ ਇਹੋ ਜਿਹੀਆਂ ਕੁੱਝੀਆਂ ਹਕਤਾਂ ਵੀ ਕਿਸੇ ਸਰਕਾਰ ਨੇ ਨਹੀਂ ਕੀਤੀਆਂ ਕਿ ਸਰਕਾਰੀ ਪੈਸੇ ਦਾ ਇਸਤੇਮਾਲ ਆਪਣੀ ਪਾਰਟੀ ਦੀ ਪੋਲਿਟਿਕਸ ਨੂੰ ਬਤੌਣ ਵਾਸਤੇ ਤੁਸੀਂ ਪਾਰਟੀ ਦੀਆਂ ਰੈਲੀਆਂ ਵੀ ਕਰਦੇ ਹੋ ਜਿੰਨਾ ਤੁਸੀਂ ਮਾਗੀ ਤੇ ਖਰਚਾ ਕੀਤਾ ਉਹ ਵੀ ਸਾਰਾ ਸਰਕਾਰ ਦੇ ਸਿਰ ਮੜਿਆ 1600 ਸਰਕਾਰੀ ਬੱਸ ਤੁਸੀਂ ਵਰਤੀ ਉੱਥੇ ਜਿੰਨਾ ਪੰਜਾਬ ਦੇ ਵਿੱਚ ਤੁਸੀਂ ਪਿੱਛੇ ਪੋਲਿਟੀਕਲ ਪ੍ਰੋਗਰਾਮਸ ਕੀਤੇ ਨੇ ਉਹ ਸਾਰਾ ਤੁਸੀਂ ਸਰਕਾਰੀ ਖਰਚੇ ਤੇ ਕਰ ਰਹੇ ਸਾਡੀਆਂ ਸਰਕਾਰੀ ਕੋਠੀਆਂ ਚ ਗੈਰ ਪੰਜਾਬੀ ਦਿੱਲੀੋਂ ਆਣ ਕੇ ਬਿਠਾਏ ਹੋਏ ਤੁਸੀਂ ਸਾਡੇ ਸਾਰੇ ਤੁਸੀਂ ਅਧਿਆਆਂ ਤੇ ਕਬਜ਼ਾ ਕੀਤਾ ਹੋਇਆ ਹੈ ਕੀ ਇਹਦਾਂ ਕਾਫੀ ਸੰਤੁਸ਼ਟੀ ਨਹੀਂ ਸੀਗੀ ਔਰ ਹੁਣ ਤੁਸੀਂ ਕਹਿ ਰਹੇ ਹੋ ਆ ਤੁਸੀਂ ਦੇਖ ਸਕਦੇ ਹੋ ਕਿ ਹਰ ਪਿੰਡ ਵਿੱਚ ਜਿਹੜਾ ਅਪੁਆਇੰਟਮੈਂਟ ਲਵੇਗਾ ਉਹ ਇਹਨਾਂ ਦਾ ਅ ਜਿਹੜਾ ਹੈਗਾ ਵਾ ਅ ਯੂਥ ਕਲੱਬ ਕੋਆਰਡੀਨੇਟਰਸ ਔਰ ਜਦੋਂ ਕਾਰਡ ਬਣ ਜੇਵੇਗਾ 1 ਮਿੰਟ ਜਦੋਂ ਕਾਰਡ ਬਣ ਜੇਗਾ ਤੇ ਆ ਲੋ ਪੜੋ ਇੱਕ ਆਰਡ ਵੀ ਉਹਨਾਂ ਦੇ ਯੂਥ ਕਲੱਬ ਕੋਆਰਡੀਨੇਟਰਸ ਹੀ ਇਸ ਨੂੰ ਲੋਕਾਂ ਨੂੰ ਜਾ ਕੇ ਵੰਡਣ ਦੇਣਗੇ ਇਹ ਤਾਂ ਸਰਾਸਰ ਸਿਆਸੀ ਸਕੀਮ ਹੋ ਗਈ ਔਰ ਆਪਣੀ ਪਾਰਟੀ ਦੇ ਪ੍ਰਚਾਰ ਵਾਸਤੇ ਤੁਸੀਂ ਸਾਡੇ ਖਜ਼ਾਨੇ ਦਾ ਦੁਰਉਪਯੋਗ ਕਰਨ ਚੱਲੇ ਹੋ ਔਰ ਇੱਕ ਖਜ਼ਾਨਾ ਪਹਿਲੀ ਵਾਰ ਨਹੀਂ ਤੁਸੀਂ ਲੁੱਟਿਆ ਯਾਦ ਰਹੇ ਕਿ ਇਸ ਪੰਜਾਬ ਨੂੰ ਜਦੋਂ ਮਗਰਮੀਆਂ ਸਰਕਾਰਾਂ ਛੱਡ ਕੇ ਗਈਆਂ 2022 ਚ ਸਾਡੇ ਤੇ 3 ਲੱਖ ਕਰੋੜ ਰੁਪਏ ਦਾ ਕਰਜ਼ਾ ਸੀਗਾ ਔਰ ਇਹ ਕਰਜ਼ਾ ਲਗਭਗ 3 ਸਾਲਾਂ ਵਿੱਚ ਚਲਿਆ ਸੀ ਜਾਨੀ ਕਿ 10 ਸਾਲ ਵਿੱਚ 1 ਲੱਖ ਕਰੋੜ ਰੁਪਏ ਦਾ ਕਰਜ਼ਾ ਵਾ ਅਜ਼ਾਫਾ ਹੁੰਦਾ ਸੀਗਾ ਤੋਂ ਕਿ ਕਰਪਸ਼ਨ ਹੈ ਪੰਜਾਬ ਦੇ ਵਿੱਚ ਮਿਸ ਅਪਰੋਪਰੀਏਸ਼ਨ ਆਫ ਫੰਡਸ ਹੈ ਪੈਸਾ ਸਹੀ ਜਗ੍ਹਾ ਤੇ ਨਹੀਂ ਲੱਗਦਾ ਗਲੀਆਂ ਨਾਲੀਆਂ ਤੇ ਦੁਬਾਰਾ ਦੁਬਾਰਾ ਲੱਗ ਰਿਹਾ ਇਹ ਗੱਲਾਂ ਸਾਡੀ ਸਮਝ ਆਉਂਦੀਆਂ ਸੀ ਲੇਕਿਨ ਤੁਸੀਂ ਤਾਂ ਕਹਿੰਦੇ ਸੀ ਕਿ ਕਰਜ਼ਾ ਘਟਾਵਾਂਗੇ ਅਸੀਂ ਪੰਜਾਬ ਨੂੰ ਜਿਹੜਾ ਕਰਜ਼ਾ ਮੁਕਤ ਕਰ ਦੇਣਾ ਤੇ ਪਿਛਲੇ 4 ਸਾਲਾਂ 'ਚ ਤੁਸੀਂ 1.5 ਲੱਖ ਕਰੋੜ ਰੁਪਏ ਦਾ ਇਜ਼ਾਫਾ ਕੀਤਾ ਮੰਨਦੇ ਹੋ ਉਹ 10 ਸਾਲਾਂ ਚ ਇਕੱਲਾ ਕਰੋੜ ਕਰਦੇ ਸੀ ਤੁਸੀਂ 4 ਸਾਲਾਂ ਚ 1.5 ਲੱਖ ਕਰੋੜ ਤੁਸੀਂ ਕਿੰਨਾ ਸਪੀਡ ਨਾਲ ਕਰਦਾ ਬਤਾਇਆ ਇਹਨਾਂ ਗੱਲਾਂ ਕਰਕੇ ਜਿਹੜਾ ਤੁਸੀਂ ਮਸ਼ਹੂਰੀਆਂ ਕਰਦੇ ਹੋ ਕੋਈ ਖੰਭਾ ਪੰਜਾਬ ਚ ਨਹੀਂ ਛੱਡਿਆ ਸਾਡੇ ਹੈਲੀਕਾਪਟਰ ਦਾ ਦੁਰਉਪਯੋਗ ਕਰਦੇ ਹੋ ਸਾਡੇ ਜਹਾਜ਼ਾਂ ਦਾ ਦੁਰਉਪਯੋਗ ਕਰਦੇ ਹੋ ਸੈਸ਼ਨ ਬੁਲਾਉਨੇ ਹੋ ਉਹਦੇ ਚ ਕਿਸੇ ਨੂੰ ਤੁਸੀਂ ਬੋਲਣ ਨਹੀਂ ਦਿੰਦੇ ਆਪੇ ਕਹਿੰਦੇ ਹੁੰਦੇ ਸੀ ਕਿ ਕਰੋੜ ਰੁਪਏ ਖਰਚਾ ਹੁੰਦਾ ਜੀ ਤੇ ਇੱਕ ਦਿਨ ਚ ਹੀ ਉਠਾ ਦਿੰਦੇ ਤੇ ਹੁਣ ਤੁਸੀਂ ਪਿਛਲੇ ਘੱਟੋ ਘੱਟ 4-5 ਸੈਸ਼ਨ ਤੁਸੀਂ ਐਮਰਜੈਂਸੀ ਸੈਸ਼ਨ ਬੁਲਾਏ ਇੱਕ ਇੱਕ ਦਿਨ ਦੇ ਸੈਸ਼ਨ ਬੁਲਾਏ ਮਾ ਕੇ ਰੈਗੂਲਰ ਬਜਟ ਜਲਾਸ ਮੌਨਸੂਨ اجلاس ਵਿੰਟਰ اجلاس ਉਹ ਸਾਰੀ ਪ੍ਰਕਾਰਾਂ ਦੇ ਚਿੱਕੇ ਤੇ ਟੰਕਾ ਔਰ ਜਿੱਥੋਂ ਤੱਕ ਇਹ ਹੈਲਥ ਇੰਸ਼ੋਰੈਂਸ ਦੀ ਸਕੀਮ ਹੈ ਇਹ ਤੁਸੀਂ ਕੋ ਪਹਿਲੀ ਵਾਰ ਨਹੀਂ ਚਲੌਣ ਲੱਗੇ ਇਹ ਪਹਿਲਾਂ ਸਾਡੇ ਪੰਜਾਬ ਦੇ ਵਿੱਚ ਅ ਪਿਛਲੀ ਜਿਹੜੀ ਅਮਰਿੰਦਰ ਸਿੰਘ ਦੀ ਸਰਕਾਰ ਸੀ ਉਹਨੇ ਉਦੋਂ ਭਾਈ ਕਨਈਆ ਜੀ ਅ 2 ਲੱਖ ਰੁਪਏ ਦੀ ਹੈਲਥ ਇੰਸ਼ੋਰੈਂਸ ਸਕੀਮ ਚਲਾਈ ਸੀ ਜਿੰਨੇ ਕੋਆਪਰੇਟਿਵ ਸੁਸਾਇਟੀਜ਼ ਦੇ ਮੈਂਬਰ ਸੀਗੇ ਉਹਨਾਂ ਸਾਰਿਆਂ ਨੂੰ ਕਾਰਡ ਇਸ਼ੂ ਹੋਏ ਸੀ ਕਿ ਉਹ 2 ਲੱਖ ਰੁਪਏ ਤੱਕ ਦਾ ਇਲਾਜ ਆਪਾਂ ਕਰਵਾ ਸਕਦੇ ਸੀ ਕਾਫੀ ਅੱਛੀ ਚੱਲੀ ਸਕੀਮ ਲੇਕਨ ਅਲਟੀਮੇਟਲੀ ਹੋ ਬੰਦ ਹੋ ਗਈ ਆਈ ਥਿੰਕ ਪ੍ਰੋਬਬਲੀ ਫੋਰ ਵਾਂਟ ਆਫ ਫੰਡਸ ਫਿਰ ਚੱਲੀ ਅੱਗੇ ਸਕੀਮ ਇੱਕ ਭਗਤ ਪੂਰਨ ਸਿੰਘ ਹੋਣਾ ਦੇ ਨਾਮ ਤੇ ਉਹ ਵੀ ਸਕੀਮ ਹੋ ਗਈ ਬੰਦ ਜੀ ਫਿਰ ਕੇਂਦਰ ਸਰਕਾਰ ਨੇ ਆਯੂਸ਼ਮਾਨ ਹੈਲਥ ਇੰਸ਼ੋਰੈਂਸ ਸਕੀਮ ਕੇਂਦਰ ਸਰਕਾਰ ਨੇ ਸਾਰੇ ਦੇਸ਼ ਵਿੱਚ ਚਲਾਈ ਉਹਦੇ ਵਿੱਚ ਸ਼ਾਇਦ 5 ਲੱਖ ਰੁਪਏ ਤੱਕ ਦਾ ਇਲਾਜ ਪੂਰਾ ਹੁੰਦਾ ਸੀ ਲੇਕਿਨ ਪੰਜਾਬ ਸਰਕਾਰ ਪਿਛਲੇ 4 ਸਾਲਾਂ ਜੀ ਉਹ ਸਕੀਮ ਦੇ ਵਿੱਚ ਜਿਹੜਾ ਬਣਦਾ ਆਪਣਾ ਉਹਨਾਂ ਦਾ ਸ਼ਾਇਦ 40% ਸ਼ੇਅਰ ਸੀਗਾ ਉਹ ਨਹੀਂ ਪਾਸ ਸੀ ਤੇ ਆਯੂਸ਼ਮਾਨ ਵੀ ਇੱਕ ਕਿਸਮ ਦੀ ਆ ਸਕੀਮ ਜਿਹੜੀ ਖਤਮ ਹੋ ਗਈ ਹੈ ਕਿਉਂਕਿ 200 ਕਰੋੜ ਰੁਪਏ ਪ੍ਰਾਈਵੇਟ ਹਸਪੀਟਲਸ ਦਾ ਜਿਹੜਾ ਲੋਕਾਂ ਨੇ ਇਲਾਜ ਕਰਾਇਆ ਸੀਗਾ ਉਹਦੀ ਅਦਾਈ ਅਦਾਇਗੀ ਬਾਕੀ ਸੀ ਸੋ ਆਯੂਸ਼ਮਾਨੀ ਫੇਲ ਹੋ ਗਈ ਹੋਣ ਤੁਸੀਂ ਬਹੁਤ ਸ਼ੋਰ ਸ਼ਰਾਬਾ ਕਰਕੇ ਪੂਰਾ ਮੰਚ ਸਜਾ ਕੇ ਤੇ ਪੋਲਿਟੀਕਲ ਪ੍ਰੋਗਰਾਮ ਕਰਕੇ ਤੇ ਸਾਰੇ ਅਖਬਾਰਾਂ ਵਿੱਚ ਇਸ਼ਤਿਹਾਰ ਦੇ ਕੇ ਸਾਰੇ ਟੀਵੀਆਂ 'ਚ ਦੇਸ਼ ਵਿੱਚ ਗੱਲ ਨੂੰ ਜਿਚਾਇਆ ਕਿ ਜਿਵੇਂ ਕੋਈ ਆਮ ਆਦਮੀ ਪਾਰਟੀ ਪਹਿਲੀ ਵਾਰ ਕੋ ਹੈਲਥ ਇੰਸ਼ੋਰੈਂਸ ਸਕੀਮ ਕਰ ਸਕਦੀ ਹੈ ਔਰ ਤੁਸੀਂ ਪਾਲਿਆ ਦੇ ਆ ਦੇਖ ਲਿਆ ਕਿ ਹੈਲਥ ਇੰਸ਼ੋਰੈਂਸ ਨਹੀਂ ਇੱਕ ਪਾਰਟੀ ਦੀ ਸਕੀਮ ਬਣ ਕੇ ਰਹਿ ਜਾਣੀ ਆ ਇਹਦੇ ਵਿੱਚ ਸਾਡੀ ਮੰਗ ਇਹ ਆ ਕਿ ਹੈਲਥ ਡਿਪਾਰਟਮੈਂਟ ਤੇ ਜਾਂ ਸਰਕਾਰੀ ਮੁਲਾਜ਼ਮ ਇਹਦੀ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਵੀ ਹੋਈ ਕਰਨ ਅਪੁਆਇੰਟਮੈਂਟ ਵੀ ਉਹ ਲੈ ਕੇ ਦੇਣ ਔਰ ਜਦੋਂ ਕਾਰਡ ਵੰਡੇ ਜਾਣੇ ਨੇ ਉਹ ਸਰਕਾਰੀ ਅਮਲਾ ਜਿਹੜਾ ਹੈ ਉਹ ਲੋਕਾਂ ਨੂੰ ਜਿਹੜਾ ਕਾਰਡ ਵੰਡੇ ਜਾਣ ਨਾ ਕਿ ਤੁਹਾਡੀ ਪਾਰਟੀ ਦੇ ਵੋਲੰਟੀਅਰਸ ਉਹਨਾਂ ਦਾ ਕੋਈ ਅਧਿਕਾਰ ਨਹੀਂ ਇਸ ਸਕੀਮ ਤੇ ਸਾਡਾ ਪੈਸਾ ਵਾ ਪੰਜਾਬ ਦੇ ਲੋਕਾਂ ਦਾ ਇਸ ਗੱਲ ਨੂੰ ਅਗਰ ਤੁਸੀਂ ਮਿਸਯੂਜ਼ ਕਰੋਗੇ ਫॉर ਪਾਰਟਿਸਨ ਪੋਲਿਟਿਕਸ ਤੇ ਆਈ ਐਮ ਸ਼ੋਰ ਕਿ ਅਸੀਂ ਵੀ ਕੋਸ਼ਿਸ਼ ਕਰਾਂਗੇ ਅਸੀਂ ਇਹਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਕਿ ਇਹਨੂੰ ਸਿਆਸੀ ਰੰਗਤ ਨਾ ਦਿੱਤੀ ਜਾਵੇ ਕਿਉਂਕਿ ਸਰਕਾਰ ਦਾ ਪੈਸਾ ਲਿਕਣਾ ਵਾ ਯਾਦ ਹੈ ਭਗਵੰਤ ਸਿੰਘ ਮਾਨ ਕਹਿੰਦਾ ਹੁੰਦਾ ਸੀ ਜੀ ਇਹਨਾਂ ਨੇ ਤਾਂ ਪਤੀਲਿਆਂ ਤੇ ਵੀ ਫੋਟੋਆਂ ਲਾਤੀਆਂ ਜੀ ਹੁਣ ਜਦੋਂ ਆਪਾਂ ਪਤੀਲਾ ਮੰਨ ਜਾਗੇ ਵਿੱਚੇ ਢੀਂਸਾ ਤੇ ਬਾਦਲ ਮਾਣ ਜਿਰਾਗੇ ਤੇ ਹੁਣ ਭਾਈ ਸਾਹਿਬ ਤੁਸੀਂ ਤਾਂ ਗਲਾਸਾਂ ਦੇ ਵੀ ਫੋਟੋ ਲਾਈ ਆ ਯਾਦ ਆ ਤੁਹਾਨੂੰ ਜਿਹੜੇ ਤੀਰਥ ਯਾਤਰਾ ਬੱਸਾਂ ਜਾਂਦੀਆਂ ਨੇ ਉਹਦੇ ਚੜੇ ਗਲਾਸ ਰੱਖੇ ਨਾ ਪਾਣੀ ਪੀਣ ਵਾਸਤੇ ਭਗਵੰਤ ਸਿੰਘ ਮਾਨ ਨੇ ਉਹਦੇ ਤੇ ਵੀ ਆਪਣਾ ਨਾਮ ਚੁਕਾਇਆ ਆ ਜਿੰਨੇ ਆਟੇ ਦਾਲ ਦੀਆਂ ਸਕੀਮਾਂ ਜਾਂਦੀਆਂ ਉਹਦੇ ਤੇ ਫੋਟੋਆਂ ਚ ਪਾਈਆਂ ਬੱਸਾਂ ਦੇ ਮਗਰ ਪੇਤਾ ਹਸ਼ਾ ਬੋਰਡ ਆਏ ਤੇ ਨੇ 에어ਪੋਰਟਾਂ ਤੇ ਰੇਲਵੇ ਸਟੇਸ਼ਨਾਂ ਤੇ ਇੰਨੀ ਜ਼ਿਆਦਾ ਤਾਂ ਕਿਸੇ ਨੇ ਮਸ਼ਹੂਰੀ ਕੀਤੀ ਨਹੀਂ ਚਲੈਕਿ ਮੈਂ ਆ 10 ਲੱਖ ਹੈਲਥ ਇੰਸ਼ੋਰੈਂਸ ਸਕੀਮ ਬਾਰੇ ਕਹਿਣਾ ਚਾਹਣਾ ਤੇ ਇਹ ਅਲਟੀਮੇਟਲੀ ਤੁਸੀਂ ਦੇਖ ਲੈਣਾ ਇਹਨਾਂ ਨੇ ਅਖੀਰਲੇ ਸਾਲ ਵਿੱਚ ਲਿਆਂਦੀ ਆ ਆਪਾ ਲੋਕਾਂ ਨੂੰ ਮੂਰਖ ਬਣਾਉਣ ਦਾ ਉਪਰਾਲਾ ਵਾ ਇਹਦੀ ਪਹਿਲਾਂ ਤਾਂ ਰਜਿਸਟ੍ਰੇਸ਼ਨ ਤੇ ਅਲਟੀਮੇਟਲੀ ਕਾਰਡ ਫੂਡ ਵੰਡਦਿਆਂ ਨੂੰ ਦੋ ਚਾਰ ਮਹੀਨੇ ਲੰਘਾ ਦੇਣੇ ਨੇ ਔਰ ਜਦ ਨੂੰ ਲੋਕਾਂ ਨੇ ਰਾਜ ਕਰਾਉਣ ਜਾਣਾ ਵਾ ਤੇ ਤੁਸੀਂ ਦੇਖ ਲੈਣਾ ਕਿ ਇਹਦਾ ਬੈਨੀਫਿਟ ਜਿਹੜਾ ਲੋਕਾਂ ਨੂੰ ਨਹੀਂ ਮਿਲੇਗਾ ਕਿਉਂਕਿ ਸਰਕਾਰ ਅੱਜ 4.5 ਲੱਖ ਕਰੋੜ ਰੁਪਏ ਦੀ ਕਰਜ਼ਈ ਆ ਔਰਤਾਂ ਨੂੰ ਪੈਸਾ ਨਹੀਂ ਦੇ ਕੇ ਦੇ ਸਕੇ ਪਿਛਲੇ 4 ਸਾਲਾਂ ਵਿੱਚ ਤੇ ਹੁਣ ਇਲੈਕਸ਼ਨ ਈਅਰ ਹੋਣ ਕਰਕੇ ਇੰਸ਼ੋਰੈਂਸ ਸਕੀਮ ਵੀ ਲਾਂਚ ਕਰਤੀ ਔਰਤਾਂ ਨੂੰ ਵੀ ਪੈਸੇ ਦੇਵਾਂਗੇ ਇਹ ਸਾਰਾ ਸਾਰਾ ਇੱਕ ਲੋਕਾਂ ਦੇ ਅੱਖਾਂ ਵਿੱਚ ਘੱਟਾ ਪਾਉਣ ਤੋਂ ਇਲਾਵਾ ਕੁਝ ਨਹੀਂ ਪਰ ਜਿਹੜਾ ਇਹ ਇਸ ਦਾ ਸਿਆਸੀਕਰਨ ਕੀਤਾ ਜਾ ਰਿਹਾ ਉਸ ਨੂੰ ਬੰਦ ਹੋਣਾ ਚਾਹੀਦਾ ਔਰ ਇਹ ਸਾਰੀ ਜਿਹੜੀ ਪ੍ਰਕਿਰਿਆ ਹੈ ਉਹ ਸਰਕਾਰੀ ਅਮਲਾ ਜਿਹੜਾ ਤੁਹਾਡੇ ਕੋਲ ਐਸੋਟ ਕੋਈ ਅਮਲੇ ਦੀ ਘਾਟ ਨਹੀਂ ਗਈ ਉਹ ਸਾਰੀ ਸਰਕਾਰੀ ਅਮਲਾ ਇਸ ਦੀ ਸਕੀਮ ਨੂੰ ਇੰਪਲੀਮੈਂਟ ਕਰੇ ਔਰ ਲੋਕਾਂ ਤੱਕ ਕਾਰਡ ਡਿਸਟ੍ਰੀਬਿਊਸ਼ਨ ਕਰ ਦਿੱਤਾ ਹੋਵੇ ਜੈਸ ਜੀ ਗੱਲ ਕੀਤੀ ਅਗਰ ਠੀਕ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ ਧੰਨਵਾਦ ਬਾਈ ਜੀ ਜਿੱਕੇ ਖਾਲਸਾ ਵਾਹਿਗੁਰੂ ਜਿੱਕੀ ਸਤਿ